ਪੂਰਨ ਪਰਮੇਸ਼ਵਰ ਇਕੱਠੇ ਹੋਏ ਪਹਿਲੀ ਵੇਰ ਪਹਿਲੀ ਰਾਤ ਓ ਸ਼ਬੀ ਮਿਲੀ ਵੜਈ ਆ ਕਿ ਪਹਿਲਾਂ ਇਕੱਠੇ ਸੀ ਕਿ ਨਹੀਂ ਪੂਰਨ ਤੇ ਪਰਮੇਸ਼ਰ ਆਪ ਸੰਤ ਜੀ ਇਕੱਠੇ ਸੀ ਪੂਰਨ ਤੇ ਪਰਮੇਸ਼ਰ ਪਹਿਲਾਂ ਵੀ ਇਕੱਠੇ ਸੀ ਪੂਰਨ ਭਾਵ ਮਹਾਰਾਜ ਪੂਰਨ ਸਿੰਘ ਜੀ ਦੇ ਕਰਕੇ ਔਰ ਪਰਮੇਸ਼ਰ ਭਾਵ ਮਹਾਰਾਜ ਸ਼ੇਰ ਸਿੰਘ ਜੀ ਦੇ ਕਰਕੇ ਇਕੱਠੇ ਸੀ ਨਾ 29 ਸਾਲ ਮਹਾਰਾਜ ਪੂਰਨ ਸਿੰਘ ਜੀ ਮਹਾਰਾਜ ਸ਼ੇਰ ਸਿੰਘ ਦੇ ਚਰਨਾਂ 'ਚ ਹੀ ਰਹਿ ਦੇ ਕਰਕੇ ਔਰ ਬਾਅਦ 'ਚ ਵੀ ਚਰਨ ਕਬਣਾ ਦੀ ਸੇਵਾ ਕੀਤੀ ਹੈ ਨਾ 32 ਸਾਲ ਜਿਹੜੀ ਪਾਸ਼ਨਾ ਸੇਵਾ ਲਈ ਮਹਾਰਾਜ ਸ਼ੇਰ ਸਿੰਘ ਜੀ ਸੋ ਦੇ ਕਰਕੇ ਵੀ ਇਕੱਠੇ ਸੀ ਘੰਟੇ ਦੀ ਧਰਤੀ ਤੇ ਜਦੋਂ ਪਰਮੇਸ਼ਰ ਪ੍ਰਗਟ ਸੀ ਦੇ ਕਰਕੇ ਔਰ ਮਹਾਰਾਜ ਪੂਰਨ ਸਿੰਘ ਜੀ ਵੀ ਆ ਕੇ ਚਰਨਾਂ ਤੇ ਨਿਮਸ਼ਕਾਰ ਕਰਦੇ ਸੀ ਆਪਣੇ ਬਾਪ ਦੇ ਚਰਨਾਂ ਤੇ ਸੱਚੇ ਪਿਤਾ ਦੇ ਚਰਨਾਂ ਤੇ ਸਮਾ ਸਹਾਵਨਾ ਜਿਹੜਾ ਇਹ 994 ਜੁਗ ਚੌਪੜੀ ਬਾਦ ਹੀ ਆਤਮਕ ਤੇ ਪਿੰਡ ਘਵਣ ਦੀ ਧਰਤੀ ਤੇ ਬੰਦਾ ਹੁਣ ਉਤਨੀ ਦੇਰ ਤੱਕ ਇਹ ਸਮਾ ਨਹੀਂ ਬੰਨਾ ਸਕਤ ਜਿਵੇਂ ਸੰਤ ਜੀ ਉਹ ਥੇਰ ਪਰਮੇਸ਼ਰ ਕਰੋ ਲੇਕਿਨ ਬਦਲ ਕੇ ਇਦਾਂ ਨਹੀਂ ਜਿੱਦਾਂ ਇਹ ਹੋਈ ਸੋ ਹਰ ਸੰਤ ਜੀ ਉਹ ਪੂਰਨ ਪਰਮੇਸ਼ਵਰ ਇਕੱਠੇ ਹੋਏ ਪਹਿਲੀ ਵੇਰ ਪਹਿਲੀ ਰਾਤ ਪੂ ਸ਼ਬੀ ਮਿਲੀ ਬੜੇ ਆਈਆ ਤੇ ਸ਼ਬੀ ਪੂਰਾ ਦਿਨ ਆਇਆ ਪਰਮੇਸ਼ਰ ਨੇ ਆਪਣੀ ਪੰਜ ਤਤ ਦੇ ਛੱਡੀ ਪਿੰਡ ਕੁੰਡ ਤੋਂ ਚੂਲਾ ਛੱਡਿਆ ਪਰਮੇਸ਼ਰ ਸਰਗੁਣ ਤੋਂ ਨਿਰਗੁਣ ਹੋਏ ਔਰ ਪੂਰਨ ਤੇ ਪੰਜ ਤੱਤ ਦੇਹ ਦੇ ਵਿੱਚ ਪਰਮੇਸ਼ਰ ਨੇ ਜੋਤ ਰੂਪ ਫਿਰ ਡੇਰਾ ਲਾਇਆ ਔਰ ਪੂਰਨ ਤੇ ਪਰਮੇਸ਼ਰ ਇੱਕੇ ਦੇਹ ਦੇ ਵਿੱਚ 26 ਪੂਰਨ ਪਹਿਲੀ ਰਾਤ 10:30 ਵਜੇ ਇਕੱਠੇ ਹੋ ਗਏ ਪਹਿਲਾਂ ਦੇਹ ਕਰਕੇ ਸਰਗੁਣ ਸਰਗੁਣ ਸੰਸਾਰ ਦੀ ਮਾਤ ਲੋਕ ਤੇ ਪਰਮੇਸ਼ਰ ਸਰਗੁਣ ਤੋਂ ਨਿਰਗੁਣ ਹੋ ਗਏ ਔਰ ਫਿਰ ਪੂਰਨ ਦੀ ਦੇਹ ਦੇ ਵਿੱਚ ਪਰਮੇਸ਼ਰ ਪ੍ਰਗਟ ਹੋ ਗਏ ਇੱਕੇ ਦੇਹ ਦੇ ਵਿੱਚ ਪਿਓ ਤੇ ਪੁੱਤ ਪੂਰਨ ਤੇ ਪਰਮੇਸ਼ਰ ਫਿਰ ਇਕੱਠੇ ਹੋ ਕੇ ਇਹ ਅੱਗੇ 32 ਸਾਲ ਖੇਡ ਖੇਡਿਆ ਹਰ ਸਾਲ ਜੋ ਵੀ ਵੀਆ ਜਿਹੜਾ ਪਰਮਿਸ਼ਨ ਇਹ ਖੋਲ ਕੇ ਦੱਸਿਆ